ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਜਦੋਂ ਵੀ ਆਪਾਂ ਬਾਂਹ ਜਿਹੜੀ ਆ ਜੋੜਨੀ ਆ, ਸ਼ਰਟ ਦੇ ਮੋਢੇ ਦੇ ਨਾਲ ਆਪਣੀ ਸਲੀਵ ਨੂੰ ਅਟੈਚ ਕਰਨਾ ਆ, ਤੇ ਉਹਦੇ ਵਾਸਤੇ ਆਪਾਂ ਸਿੰਪਲ ਬਾਂਹ ਤੇ ਹਰ ਕੋਈ ਜੋੜ ਲੈਂਦਾ ਆ। ਇੱਕ ਖਾਸ ਚੀਜ਼ ਜਿਸ ਦਾ ਆਪਾਂ ਧਿਆਨ ਰੱਖਣਾ ਆ, ਉਹ ਤੁਹਾਨੂੰ ਮੈਂ ਅੱਜ ਇਸ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਟ੍ਰਿਕ ਦੱਸਾਂਗੀ। ਬਹੁਤ ਸਾਰੀਆਂ ਭੈਣਾਂ ਦੀ ਪ੍ਰੋਬਲਮ ਆਉਂਦੀ ਆ ਕਿ ਸਾਡਾ ਗਲਾ ਜਿਹੜਾ ਆ, ਉਹ ਅੱਗੇ ਵਾਲਾ ਜਿਹੜਾ ਫਰੰਟ ਨੈਕ ਆ, ਉਹ ਪਿੱਛੇ ਨੂੰ ਚੁੱਕਿਆ ਜਾਂਦਾ, ਸ਼ਰਟ ਜਿਹੜੀ ਅੱਗੇ ਤੋਂ ਸਾਡੀ ਚੁੱਕੀ ਜਾਂਦੀ ਆ। ਤੇ ਉਹਦੇ ਵਾਸਤੇ ਬਾਂਹ ਜੋੜਨ ਦੇ ਵਿੱਚ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਟ੍ਰਿਕ ਦੱਸਾਂਗੀ। ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ ਜਿਸ ਦੇ ਵਿੱਚ ਮੈਂ ਤੁਹਾਨੂੰ ਆਹ ਸਾਈਡ ਵਾਲੀ ਸਿਲਾਈ ਲਾਉਣ ਬਾਰੇ ਦੱਸਿਆ ਹੈ, ਤੇ ਇੱਥੇ ਹੁਣ ਮੈਂ ਬਾਂਹ ਜੋੜਨ ਬਾਰੇ ਦੱਸਾਂਗੀ ਕਿ ਬਾਂਹ ਜੋੜਨ ਲੱਗਿਆ ਆਪਾਂ ਕਿਹੜੀ ਗੱਲ ਦਾ ਧਿਆਨ ਰੱਖਣਾ। ਇਹ ਸੂਟ ਜਿਹੜਾ ਇਹਨੂੰ ਆਪਾਂ ਉਲਟਾ ਕੀਤਾ ਹੋਇਆ ਆ ਤੇ ਬਾਂਹ ਜਿਹੜੀ ਆ ਇਹਨੂੰ ਆਪਾਂ ਸਿੱਧੀ ਕੀਤਾ ਹੈ। ਤੁਸੀਂ ਇਹ ਇਸ ਤਰੀਕੇ ਦੇ ਨਾਲ ਰੱਖ ਕੇ ਪਹਿਲਾਂ ਦੇਖ ਲੈਣਾ ਆ। ਆਹ ਵੇਖੋ, ਜਿਵੇਂ ਇਹਦਾ ਫਰੰਟ ਸਾਈਡ ਆ ਤੇ ਉਧਰੋਂ ਇਹਦੀ ਬਾਂਹ ਦੀ ਫਰੰਟ ਸਾਈਡ ਆ। ਇਸ ਤਰੀਕੇ ਦੇ ਨਾਲ ਆਪਾਂ ਬਾਂਹ ਜਿਹੜੀ ਆਪਣੀ ਇਹਦੇ ਵਿੱਚ ਇਨਸਰਟ ਕਰ ਲੈਣੀ ਆ। ਤੇ ਨਾਰਮਲੀ ਜਦੋਂ ਆਪਾਂ ਕੋਈ ਵੀ ਬਾਂਹ ਅਟੈਚ ਕਰਦੇ ਆ ਤੇ ਆਪਾਂ ਇੱਥੇ ਇਹ ਵਾਲੀ ਜਗ੍ਹਾ ਤੇ ਬਿਲਕੁਲ ਇਹ ਦੋਨੋਂ ਸਿਲਾਈਆਂ ਜਿਹੜੀਆਂ ਆਪਸ ਦੇ ਵਿੱਚ ਮਿਲਾ ਲੈਂਦੇ ਆ। ਪਰ ਜਦੋਂ ਤੁਹਾਡਾ ਨਾਰਮਲੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਜੇ ਕਿ ਦੋਨੋਂ ਸਿਲਾਈਆਂ ਜਿਹੜੀਆਂ ਆਪਸ ਦੇ ਵਿੱਚ ਮਿਲਾ ਲਓ, ਪਰ ਜਿੰਨਾ ਭੈਣਾਂ ਦਾ ਫਰੰਟ ਪਾਰਟ ਜਿਹੜਾ ਉਹ ਪਿੱਛੇ ਨੂੰ ਜਾਂਦਾ ਆ ਜਾਂ ਗਲਾ ਚੁੱਕਿਆ ਜਾਂਦਾ ਆ ਜਾਂ ਸ਼ਰਟ ਪਿੱਛੇ ਨੂੰ ਚੜ੍ਹਦੀ ਜਾਂਦੀ ਆ, ਤੇ ਉਹਦੇ ਵਾਸਤੇ ਤੁਸੀਂ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਜੇ ਤੁਸੀਂ ਬਾਂਹ ਅਟੈਚ ਕਰਨ ਲੱਗਿਆ ਇਹ ਕੰਮ ਕਰ ਲਓਗੇ ਤੇ ਕਦੀ ਵੀ ਤੁਹਾਡਾ ਜਿਹੜਾ ਗਲਾ ਆ ਬਿਲਕੁਲ ਪਿੱਛੇ ਨਹੀਂ ਜਾਏਗਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲੇ ਦੀ ਜਿਹੜੀ ਅੱਗੇ ਤੁਹਾਡੀ ਫਿਟਿੰਗ ਆਏਗੀ, ਅੱਗੋਂ ਸ਼ਰਟ ਜਿਹੜੀ ਉਹ ਚੁੱਕੀ ਚੁੱਕੀ ਬਿਲਕੁਲ ਵੀ ਨਹੀਂ ਲੱਗੇਗੀ, ਜੇ ਤੁਸੀਂ ਇਹ ਮੇਰਾ ਦੱਸਿਆ ਹੋਇਆ ਤਰੀਕਾ ਇੱਕ ਵਾਰ ਵਰਤ ਲਓਗੇ। ਹਰ ਸ਼ਰਟ ਨੂੰ ਤੁਸੀਂ ਇਸ ਤਰ੍ਹਾਂ ਕਰ ਸਕਦੇ ਜੇ ਵੈਸੇ, ਪਰ ਜਿਨ੍ਹਾਂ ਦਾ ਅੱਗੋਂ ਚੁੱਕਿਆ ਜਾਂਦਾ ਆ ਉਹਨਾਂ ਲਈ ਇਹ ਬਹੁਤ ਹੀ ਜ਼ਰੂਰੀ ਆ, ਕਿਉਂਕਿ ਫਿਰ ਇਹਦੇ ਨਾਲ ਜਿਹੜੀ ਸ਼ਰਟ ਤੁਹਾਡੀ ਬਿਲਕੁਲ ਵੀ ਅੱਗੇ ਨਹੀਂ ਚੁੱਕੀ ਜਾਏਗੀ। ਅੱਗੇ ਜਾ ਕੇ ਮੈਂ ਤੁਹਾਨੂੰ ਬਾਂਹ ਜੋੜ ਕੇ ਇਸ ਤੋਂ ਬਾਅਦ ਦੱਸਦੀ ਵੀ ਆ ਕਿ ਇਹ ਕਿਸ ਤਰ੍ਹਾਂ ਜਿਹੜਾ ਹੁੰਦਾ ਆ ਕਿ ਜਿਹੜੀ ਇਹ ਸਾਡੀ ਇਹ ਸ਼ਰਟ ਆ ਅੱਗੋਂ ਨਹੀਂ ਚੁੱਕੀ ਜਾਂਦੀ। ਉਹਦੇ ਵਾਸਤੇ ਆਪਾਂ ਕੀ ਕਰਨਾ ਆ, ਇਹ ਵੇਖੋ ਜਿਸ ਤਰ੍ਹਾਂ ਆਹ ਸਾਡੀ ਸਿਲਾਈ ਆ ਸਾਈਡ ਦੀ, ਆਹ ਸਾਡਾ ਫਰੰਟ ਪਾਰਟ ਆ, ਤੇ ਜਿਹੜੀ ਆਪਾਂ ਆਹ ਵਾਲੀ ਸਿਲਾਈ ਆ, ਬਾਂਹ ਵਾਲੀ ਸਿਲਾਈ ਜਿਹੜੀ, ਇਹਨੂੰ ਆਪਾਂ ਇੱਧਰ ਵਾਲੀ ਸਾਈਡ ਕਰਕੇ ਰੱਖਣਾ ਆ। ਅੱਧਾ ਇੰਚ ਆਪਾਂ ਇੱਧਰ ਸਾਈਡ ਰੱਖਣਾ ਇਹਨੂੰ ਫਰੰਟ ਵਾਲੀ ਸਾਈਡ ਤੇ। ਹੁਣ ਆਪਾਂ ਇਹਨੂੰ ਅਟੈਚ ਕਰਨਾ ਸ਼ੁਰੂ ਕਰਦੇ ਹਾਂ। ਇੱਥੋਂ ਆਪਾਂ ਅਟੈਚ ਕਰਨਾ ਸ਼ੁਰੂ ਕਰਨਾ ਇਹਨੂੰ ਆਪਣੀ ਸਾਈਡ ਵਾਲੀ ਸਿਲਾਈ ਤੋਂ।
ਇੱਥੇ ਆਪਾਂ ਨੀਚੇ ਹੁਣ ਉਹ ਸਾਈਡ ਵਾਲੀ ਸਟ੍ਰਿਪਸ ਜਿਹਦੇ ਨਾਲ ਆਪਾਂ ਟਿਚ ਬਟਨ ਲਗਾਉਣੇ ਹੁੰਦੇ ਆ, ਉਹ ਵੀ ਰੱਖ ਲਾਂਗੇ। ਮੈਂ ਬਿਲਕੁਲ ਸਲੋ ਵੀਡੀਓ ਕੀਤੀ ਹੋਈ ਆ ਤਾਂ ਕਿ ਭੈਣਾਂ ਨੂੰ ਜਿਹੜੀ ਆ ਚੰਗੇ ਤਰੀਕੇ ਦੇ ਨਾਲ ਸਮਝ ਆ ਸਕੇ। ਤੇ ਜੇ ਤੁਸੀਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖੋਗੇ ਤੇ ਬਿਲਕੁਲ ਵੀ ਤੁਹਾਡੇ ਜਿਹੜੀ ਆ ਸੂਟ ਦੇ ਵਿੱਚ ਕੋਈ ਵੀ ਖਰਾਬੀ ਨਹੀਂ ਪਏਗੀ। ਇਸ ਤਰੀਕੇ ਦੇ ਨਾਲ ਹੁਣ ਆਪਾਂ ਆਹ ਜਿਹੜਾ ਆਹ ਵਾਲਾ ਸਾਡਾ ਕੱਪੜਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਬੈਕ ਸਾਈਡ ਵੱਲ ਨੂੰ ਫੋਲਡ ਕਰਨਾ, ਇਹ ਵੀ ਧਿਆਨ ਰੱਖਣਾ। ਜਿਹੜਾ ਆ ਬਾਂਹ ਦਾ ਸਾਡਾ ਮਾਰਜਨ ਆ, ਇਹਨੂੰ ਵੀ ਆਪਾਂ ਬੈਕ ਸਾਈਡ ਵੱਲ ਨੂੰ ਇਸ ਤਰੀਕੇ ਦੇ ਨਾਲ ਫੋਲਡ ਕਰ ਲੈਣਾ ਵਾ। ਇਹਦੇ ਨਾਲ ਵੀ ਬਹੁਤ ਸਾਰਾ ਫਰਕ ਜਿਹੜਾ ਆ ਜਾਂਦਾ। ਇਹ ਬਾਂਹ ਹੁਣ ਸਾਡੀ ਜੁੜ ਗਈ ਹੈ। ਹੁਣ ਇਹਨੂੰ ਆਪਾਂ ਸਿੱਧੀ ਕਰਕੇ ਦੇਖਦੇ ਹਾਂ। ਇਹ ਦੇਖੋ, ਇਸ ਤਰੀਕੇ ਦੇ ਨਾਲ ਆਹ ਚੀਜ਼ ਜਿਹੜੀ ਆ ਫਰੰਟ ਸਾਈਡ ਤੇ ਸਾਡੀ ਆ ਗਈ ਆ ਬਾਂਹ ਦੀ ਸਿਲਾਈ। ਇਹ ਤੁਸੀਂ ਧਿਆਨ ਰੱਖਣਾ ਆ, ਬੈਕ ਸਾਈਡ ਤੇ ਨਹੀਂ ਹੋਣੀ ਚਾਹੀਦੀ। ਜੇਕਰ ਇਹ ਬੈਕ ਸਾਈਡ ਤੇ ਆਏਗੀ, ਫਿਰ ਤੁਹਾਡਾ ਮੋਢਾ ਫੇਰ ਪਿੱਛੇ ਜਾਏਗਾ। ਹੁਣ ਆ ਵੇਖੋ, ਇਹ ਦੂਸਰੀ ਬਾਂਹ ਜਿਹੜੀ ਮੈਂ ਲਗਾਈ, ਇਹ ਵੀ ਥੋੜ੍ਹੀ ਅੱਗੇ ਕਰਕੇ ਲਗਾਈ ਆ। ਤੁਸੀਂ ਥੋੜ੍ਹੀ ਅੱਗੇ ਕਰਕੇ ਵੀ ਲਗਾ ਸਕਦੇ ਹੋ, ਜ਼ਿਆਦਾ ਅੱਗੇ ਕਰਕੇ ਵੀ ਲਗਾ ਸਕਦੇ, ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੋਏਗੀ। ਇੱਥੇ ਹੁਣ ਜਦੋਂ ਆਪਾਂ ਸ਼ਰਟ ਜਿਹੜੀ ਆਪਣੀ ਰੈਡੀ ਕਰਨ ਤੋਂ ਬਾਅਦ, ਇਹ ਵੇਖੋ, ਜਦੋਂ ਤੁਸੀਂ ਸ਼ਰਟ ਨੂੰ ਸਿੱਧੀ ਕਰਕੇ ਰੱਖੋਗੇ ਬਿਲਕੁਲ, ਇਹ ਵੇਖੋ, ਇੱਥੇ ਹੀ ਤੁਹਾਨੂੰ ਆਪਣੇ ਆਪ ਹੀ ਇਹ ਚੀਜ਼ ਜਿਹੜੀ ਆ ਨਜ਼ਰ ਆ ਜਾਏਗੀ। ਇਹ ਵੇਖੋ, ਜਦੋਂ ਸਾਡੀ ਸ਼ਰਟ ਆਪਾਂ ਤੈਅ ਲਗਾਉਣੀ ਆ, ਇਹ ਇੰਨੀ ਚੀਜ਼ ਸਾਡੀ ਆਪਣੇ ਆਪ ਹੀ ਅਗਲੇ ਪਾਸੇ ਆ ਜਾਏਗੀ, ਬੈਕ ਨੈਕ ਜਿਹੜਾ ਅੱਗੇ ਆ ਜਾਏਗਾ। ਇੱਧਰ ਸਾਈਡ ਵੀ ਬਿਲਕੁਲ ਇਸੇ ਤਰ੍ਹਾਂ ਹੋਇਆ, ਬੈਕ ਨੈਕ ਜਿਹੜਾ ਆਪਣੇ ਆਪ ਹੀ ਅੱਗੇ ਆ ਗਿਆ। ਜਦੋਂ ਬੈਕ ਨੈਕ ਸਾਡਾ ਅੱਗੇ ਆ ਜਾਏਗਾ ਤੇ ਸਾਡਾ ਫਰੰਟ ਨੈਕ ਜਿਹੜਾ ਬਿਲਕੁਲ ਵੀ ਚੁੱਕਿਆ ਨਹੀਂ ਜਾਏਗਾ। ਬਹੁਤ ਹੀ ਵਧੀਆ ਤਰੀਕਾ ਹੈ, ਤੁਸੀਂ ਇਹ ਵਾਲੀ ਟ੍ਰਿਕ ਅਪਣਾ ਕੇ ਜ਼ਰੂਰ ਦੇਖਣਾ। ਤੇ ਜੇਕਰ ਤੁਹਾਨੂੰ ਇਹ ਮੇਰੀ ਟ੍ਰਿਕ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।